ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਜਿਵੇਂ ਕਿ ਆਪਣਾ ਪਸ਼ੂ ਆਰਡਰ ਬਣਵਾਉਣ ਬਣਾਉਣ ਵਾਸਤੇ ਆਪਾਂ ਅਲੱਗ-ਅਲੱਗ ਪ੍ਰੋਡਕਟ ਚਾਰਦੇ ਹੈਗੇ ਆ, ਜਿਵੇਂ ਵਿਟਾਮਿਨ H ਹੋ ਗਿਆ, ਮੀਟਾ ਵਿੱਚ ਹੋ ਗਿਆ, ਜਾਂ ਇੱਕ ਡੱਬੇ ਦੇ ਵਿੱਚ ਆਉਂਦੀਆਂ ਖੱਟੀਆਂ ਜਿਹੀਆਂ ਪੁੜੀਆਂ, ਉਹ ਵੀ ਚਾਰਦੇ ਹੈਗੇ ਆ। ਬਹੁਤ ਤਰ੍ਹਾਂ ਦੇ ਹੋਰ ਵੀ ਮੈਡੀਕਲਾਂ ਦੇ ਵਿੱਚ ਜਿਹੜੇ ਆਉਂਦੇ ਹੈਗੇ ਪ੍ਰੋਡਕਟ ਪਸ਼ੂ ਦੇ ਲੇਵਾ ਬਣਾਉਣ ਦੀ ਖਾਤਰ। ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜਾ ਆਪਾਂ ਵਿਟਾਮਿਨ H ਚਾਰਦੇ ਹੈਗੇ ਆ ਤੇ ਉਹਦੇ ਤੋਂ ਆਪਾਂ ਸਸਤਾ ਜਿਹੜਾ ਪਾਊਡਰ ਇੱਕ ਆਪਣੇ ਕੋਲੇ ਤੇ ਹਰੇਕ ਫੀਡ ਫੈਕਟਰੀ ਦੇ ਵਿੱਚੋਂ ਮਿਲ ਜੂਗਾ। ਤੇ ਜੇ ਆਪਾਂ ਵਿਟਾਮਿਨ H ਦੀ ਗੱਲ ਕਰੀਏ ਰੇਟ ਦੀ, ਤਾਂ ਲਗਭਗ ਆਪਾਂ ਨੂੰ ਹਜ਼ਾਰ ਰੁਪਏ ਲੀਟਰ ਮਿਲਦਾ ਹੈਗਾ। ਤੇ ਜਿਹੜਾ ਆਪਾਂ ਇਹ ਪਾਊਡਰ ਦੱਸਣਾ ਤੁਹਾਨੂੰ, ਬਿਲਕੁਲ ਨਾਲ ਤਾਂ ਸਸਤਾ ਪਊਗਾ ਤੇ ਰਿਜ਼ਲਟ ਇਹਦਾ ਦੁੱਗਣਾ ਹੈਗਾ ਉਹਦੇ ਨਾਲੋਂ। ਤੇ ਤੁਹਾਨੂੰ ਦੱਸਾਂਗੇ, ਤੇ ਬਣੇ ਰਹੋ, ਵੀਡੀਓ ਦੇਖੋ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਤੇ ਇਸੇ ਤਰ੍ਹਾਂ ਆਪਾਂ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਆਜੋ ਦਿਖਾਉਣੇ ਆ ਤੁਹਾਨੂੰ ਵੀ ਕਿਹੜੀ ਚੀਜ਼ ਆਪਾਂ ਚਾਰ ਰਹੇ ਆ ਤੇ ਕੀ ਰਿਜ਼ਲਟ ਆ ਉਹਦਾ, ਸਾਰਾ ਦੱਸਾਂਗੇ। ਕਿਸਾਨ ਦੋਸਤੋ, ਜਿਵੇਂ ਕਿ ਆਪਾਂ ਵਿਟਾਮਿਨ H ਬਾਰੇ ਤੁਹਾਨੂੰ ਦੱਸਿਆ ਹੈਗਾ ਕਿ ਲੇਵਾ ਬਣਾਉਣ ਦੀ ਖਾਤਰ ਆਪਾਂ ਪਸ਼ੂ ਨੂੰ ਚਾਰਦੇ ਹੈਗੇ ਆ, ਤੇ ਜਿਹੜੇ ਆਪਾਂ ਸੱਜਰ ਪਸ਼ੂ ਹੈ ਦੁੱਧ ਵਾਲਾ, ਉਹਨੂੰ ਵੀ ਆਪਾਂ ਇਹ ਵਿਟਾਮਿਨ H ਦਿੰਨੇ ਹੈਗੇ ਆ। ਤਾਕਤ ਦੀ ਇਹਦੇ ਵਿੱਚ ਵਿਟਾਮਿਨ ਹੁੰਦੇ ਆ ਹਰੇਕ ਤਰ੍ਹਾਂ ਦੇ, ਛੋਟੇ ਵੱਡੇ ਵਿਟਾਮਿਨ, ਪਸ਼ੂ ਨੂੰ ਵਧੀਆ ਤਾਕਤ ਬਣੀ ਰਹਿੰਦੀ ਆ ਤੇ ਇਹਦੇ ਨਾਲ ਚਮਕੀਲਾ ਵੀ ਪਸ਼ੂ ਦੇ ਵਿੱਚ ਚਮਕ ਵੀ ਆਉਂਦੀ ਹੈਗੀ ਆ ਤੇ ਲੇਵਾ ਵੀ ਵਧੀਆ ਬਣਾਉਂਦਾ। ਤੇ ਜਿਹੜਾ ਆਪਾਂ ਗੱਭਣ ਪਸ਼ੂ ਨੂੰ, ਜਿਵੇਂ ਗਾਂ ਗੀ ਸੱਤ ਮਹੀਨਿਆਂ ਦੀ ਗੱਭਣ ਹੋ ਜਾਂਦੀ ਆ, ਉਦੋਂ ਬਾਅਦ ਦੇ ਵਿੱਚ ਆਪਾਂ ਚਾਰਦੇ ਹੈਗੇ ਆ। ਮੱਝ ਆ ਅੱਠ ਮਹੀਨਿਆਂ ਦੀ ਗੱਭਣ ਹੋ ਜਾਂਦੀ ਆ, ਉਦੋਂ ਬਾਅਦ ਦੇ ਵਿੱਚ ਵਿਟਾਮਿਨ H ਦਿੰਨੇ ਹੈਗੇ ਆ। ਤੇ ਵਿਟਾਮਿਨ H ਦੀ ਜਿਹੜੀ ਡੋਜ਼ ਹੁੰਦੀ ਹੈ ਉਹ ਪੰਜ ਐਮ ਐਲ ਤੋਂ ਲੈ ਕੇ ਦਸ ਐਮ ਐਲ ਤੱਕ ਹੁੰਦੀ ਆ। ਤੇ ਆਪਾਂ ਰੋਟੀ ਦੇ ਉੱਪਰ ਲਾ ਕੇ ਵਿਟਾਮਿਨ H ਪਸ਼ੂ ਨੂੰ ਦਿੰਨੇ ਆ। ਤੇ ਹਰੇਕ ਜਿੰਨੇ ਵੀ ਆਪਣੇ ਨੱਬੇ ਪਰਸੈਂਟ ਕਿਸਾਨ ਭਰਾ ਜਿਹੜੇ ਵਿਟਾਮਿਨ H ਲੀਟਰਾਂ ਵਾਲਾ ਵਰਤਦੇ ਆ, ਤੇ ਦਸ ਕੁ ਪਰਸੈਂਟ ਆ ਜਿਨ੍ਹਾਂ ਨੂੰ ਵਿਟਾਮਿਨ H ਬਾਰੇ ਨਹੀਂ ਵੀ ਪਤਾ ਹਜੇ ਤੱਕ। ਤੇ ਆਪਾਂ ਸਾਰੇ ਭਰਾਵਾਂ ਨੂੰ ਦੱਸਾਂਗੇ। ਤੇ ਇੱਕ ਆਪਾਂ ਹੋਰ ਚੀਜ਼ ਚਾਰਦੇ ਆ ਤੇ ਵਿਟਾਮਿਨ H ਨਾਲੋਂ ਵੀ ਇਹਦਾ ਜ਼ਿਆਦਾ ਰਿਜ਼ਲਟ ਹੈ ਤੇ ਡੋਜ਼ ਇਹਦੀ ਜਿਹੜੀ ਆਪਾਂ ਦੇਣੀ ਆ ਉਹ ਬਹੁਤ ਘੱਟ ਦੇਣੀ ਆ। ਜਿਵੇਂ ਕਿ ਕਿਸਾਨ ਦੋਸਤੋ, ਜਿਹੜਾ ਲੀਟਰਾਂ ਦੇ ਵਿੱਚ ਵਿਟਾਮਿਨ H ਆਉਂਦਾ ਜਾਂ ਬੀਟਾਮ H ਆਉਂਦਾ ਹੈ, ਮੈਡੀਕਲ ਤੋਂ ਹਰੇਕ ਤੋਂ ਮਿਲਦਾ ਹੈਗਾ, ਤੇ ਉਹ ਜੇ ਆਪਾਂ ਵਿਟਾਮਿਨ H ਦਾ ਕੇਰਾਂ ਲੀਟਰ ਖੋਲ੍ਹ ਲੈਂਦੇ ਹੈਗੇ ਆ ਤੇ ਬਾਅਦ ਦੇ ਵਿੱਚ ਉਹ ਥੋੜ੍ਹੇ ਸਮੇਂ ਬਾਅਦ ਖਰਾਬ ਹੋ ਜਾਂਦਾ ਹੈਗਾ। ਉਹ ਆਪਾਂ ਛੇਤੀ ਜਿਵੇਂ ਕਿ ਮੀਂਹ ਮਹੀਨੇ ਦੇ ਵਿੱਚ ਵਿੱਚ ਵੀਹ ਦਿਨ ਤੋਂ ਲੈ ਕੇ ਮਹੀਨੇ ਦੇ ਵਿੱਚ ਵਿੱਚ ਆਪਾਂ ਚਾਰਨਾ ਹੁੰਦਾ। ਤੇ ਜੇ ਉਦੋਂ ਬਾਅਦ ਦੇ ਵਿੱਚ ਆਪਣਾ ਟਾਈਮ ਜ਼ਿਆਦਾ ਹੋ ਗਿਆ ਲੀਟਰ ਖੋਲ੍ਹੇ ਨੂੰ, ਤਾਂ ਉਹ ਖਰਾਬ ਹੋ ਜਾਂਦਾ ਹੈਗਾ। ਆਪਣੇ ਕੋਲੇ ਵੀ ਇੱਕ ਲੀਟਰ ਪਿਆ ਸੀਗਾ ਤੇ ਜਦੋਂ ਦੇਖਿਆ ਉਹ ਬਿਲਕੁਲ ਖਰਾਬ ਹੋਇਆ ਪਿਆ ਸੀਗਾ। ਖੁੱਲ੍ਹਾ ਲੀਟਰ ਆਪਾਂ ਉਹ ਜ਼ਿਆਦਾ ਸਮਾਂ ਤੱਕ ਨਹੀਂ ਰੱਖ ਸਕਦੇ।
ਤੇ ਜਿਹੜਾ ਤੁਹਾਨੂੰ ਪਾਊਡਰ ਦੱਸਣਾ ਹੈਗਾ, ਆਜੋ ਦਿਖਾਉਣੇ ਆ ਪਾਊਡਰ ਤੁਹਾਨੂੰ। ਤੇ ਆਪਾਂ ਜਿੰਨਾ ਚਿਰ ਮਰਜ਼ੀ ਇਹਨੂੰ ਬੰਦ ਕਰਕੇ ਰੱਖ ਸਕਦੇ ਹਾਂ, ਕਿਉਂਕਿ ਇਹ ਸੁੱਕਾ ਪਾਊਡਰ ਹੈਗਾ। ਤੇ ਆਜੋ ਜੀ ਕਿਸਾਨ ਦੋਸਤੋ, ਆਹ ਪਾਊਡਰ ਆਪਾਂ ਵਰਤਦੇ, ਇਹ ਇੱਕ ਕਿਲੋ ਵਾਲਾ ਪਾਊਡਰ ਹੈ ਤੇ ਹਰੇਕ ਫੀਡ ਫੈਕਟਰੀ ਦੇ ਵਿੱਚੋਂ ਤੁਸੀਂ ਲੈ ਸਕਦੇ ਹੋ। ਤੇ ਇੱਕ ਕਿਲੋ ਦਾ ਪੈਕਟ ਬੰਦ ਹੁੰਦਾ ਤੇ ਇਹਦਾ ਰੇਟ ਆ ਜਿਹੜਾ ਲਗਭਗ ਬਾਰਾਂ ਸੌ ਰੁਪਏ ਦਾ। ਤੇ ਜੇ ਵਿਟਾਮਿਨ H ਦੇ ਲੀਟਰ ਦੀ ਗੱਲ ਕਰੀਏ ਤਾਂ ਉਹ ਆਪਾਂ ਨੂੰ ਹਜ਼ਾਰ ਰੁਪਏ ਦਾ ਮਿਲਦਾ ਹੈਗਾ। ਤੇ ਆਪਾਂ ਦੇਖੀਏ ਤਾਂ ਇਹ ਰੇਟ ਦੇ ਹਿਸਾਬ ਨਾਲ ਤਾਂ ਇਹ ਆਪਾਂ ਨੂੰ ਐਂ ਲੱਗਦਾ ਕਿ ਬਾਰਾਂ ਸੌ ਰੁਪਈਆ ਇਹ ਮਹਿੰਗਾ ਗਾ ਉਹਦਾ, ਉਹ ਹਜ਼ਾਰ ਰੁਪਏ ਦਾ ਲੀਟਰ ਆ। ਤੇ ਪਰ ਨਹੀਂ ਕਿਸਾਨ ਦੋਸਤੋ, ਇਹਦੀ ਜਿਹੜੀ ਡੋਜ਼ ਹੈ ਉਹ ਬਹੁਤ ਘੱਟ ਦੇਣੀ ਆ, ਤੇ ਪਰ ਰਿਜ਼ਲਟ ਇਹਦਾ ਜਿਹੜਾ ਉਸ ਡੇਢ ਦੋ ਲੀਟਰ ਜਿੰਨਾ ਰਿਜ਼ਲਟ ਇਹਦਾ। ਜੇ ਆਪਾਂ ਇੱਕ ਪਸ਼ੂ ਨੂੰ ਇਹਦਾ ਸੌ ਗ੍ਰਾਮ ਵੀ ਲਿਆ ਕੇ ਚਾਰਦੇ ਹੈਗੇ ਆ ਤਾਂ ਇਹ ਬਣਦਾ ਸੌ ਗ੍ਰਾਮ ਇੱਕ ਸੌ ਵੀਹ ਰੁਪਏ ਦਾ। ਤੇ ਜਿਹੜਾ ਵਿਟਾਮਿਨ H ਲਿਕੁਇਡ ਆਉਂਦੇ ਆ, ਲੀਟਰ ਆਉਂਦੇ ਹੈਗੇ ਆ, ਤਾਂ ਉਹ ਆਪਣਾ ਬਣਦਾ ਘੱਟੋ ਘੱਟ ਡੇਢ ਲੀਟਰ। ਡੇਢ ਲੀਟਰ ਜੇ ਲਾਈਏ ਆਪਾਂ ਪੰਦਰਾਂ ਸੌ ਰੁਪਏ ਦੇ ਬਰਾਬਰ ਤੇ ਸੌ ਗ੍ਰਾਮ, ਇੰਨੇ ਕੁ ਫਰਕ ਆ ਇਹਦੇ ਵਿੱਚ। ਇੰਨਾ ਇਹ ਜਿਹੜਾ ਆਪਾਂ ਕਹਿੰਦੇ ਆ ਕਿ ਨਿਰਾ ਕੈਮੀਕਲ ਆ ਇਹ, ਉਹਦੇ ਵਿੱਚ ਘੋਲਿਆ ਵਾ ਹੁੰਦਾ ਇਹਦੇ ਵਿੱਚੋਂ, ਜਿਵੇਂ ਕਿ ਇਸ ਦੇ ਵਿੱਚੋਂ ਹੀ ਲਾ ਲਓ ਸੌ ਗ੍ਰਾਮ ਇਹ ਪਾਊਡਰ ਹੁੰਦਾ, ਬਾਕੀ ਉਹਦੇ ਵਿੱਚ ਹੋਰ ਕੈਮੀਕਲ ਪਾਏ ਹੁੰਦੇ ਆ ਜਿਹੜੇ ਕਿ ਉਹ ਵੇਸਟ ਹੁੰਦੇ ਆ। ਆਪਣੇ ਪਸ਼ੂ ਨੂੰ ਜਿਹੜੀ ਚੀਜ਼ ਦੀ ਮੇਨ ਦੀ ਜ਼ਰੂਰਤ ਹੁੰਦੀ ਆ ਉਹ ਇਹਦੇ ਵਿੱਚ ਆ ਨਿਰੀ, ਕਿਉਂਕਿ ਲੇਵਾ ਵਧਾਉਣ ਵਾਸਤੇ, ਆਰਡਰ ਬਣਾਉਣ ਵਾਸਤੇ ਪਸ਼ੂ ਨੂੰ ਜਿਹੜਾ ਵਿਟਾਮਿਨ H ਦਿੰਨੇ ਹੈਗੇ ਆ, ਤੇ ਉਹਦੇ ਆਪਾਂ ਦਸ ਗ੍ਰਾਮ ਜੇ ਦਿੰਨੇ ਹੈਗੇ ਆ ਤੇ ਇਹ ਆਪਾਂ ਦੋ ਗ੍ਰਾਮ ਦੇਣਾ ਹੈਗਾ, ਡੇਲੀ ਦੇਣਾ ਹੈਗਾ। ਦੋ ਗ੍ਰਾਮ ਆਪਾਂ ਇੱਕ ਟਾਈਮ ਵੀ ਦੇ ਸਕਦੇ ਹਾਂ ਪਸ਼ੂ ਨੂੰ, ਤੇ ਜੇ ਤੁਸੀਂ ਚਾਰ ਗ੍ਰਾਮ ਤਾਂ ਚਾਰ ਗ੍ਰਾਮ ਇੱਕ ਸਮੇਂ ਵੀ ਦੇ ਸਕਦੇ ਹੋ, ਜਾਂ ਸੁਬਾਹ ਜਾਂ ਸ਼ਾਮ ਨੂੰ। ਤੁਸੀਂ ਫੀਡ, ਜੇ ਆਪਾਂ ਫੀਡ ਪਾਉਣੇ ਹੈਗੇ ਆ ਪਸ਼ੂਆਂ ਨੂੰ ਤਾਂ ਫੀਡ ਦੇ ਵਿੱਚ ਹੀ ਰਲਾ ਕੇ ਦੇ ਸਕਦੇ ਹੋ। ਜੇ ਤੁਸੀਂ ਪਸ਼ੂਆਂ ਨੂੰ ਜਿਵੇਂ ਆਪਾਂ ਮਿਨਰਲ ਮਿਕਸਚਰ ਦਿੰਨੇ ਹੈਗੇ ਆ ਖਰਾ ਦੇ ਆਪਣੇ ਹਰੇ ਚਾਰੇ ਦੇ ਚਾਰ ਦੇ ਉੱਪਰ ਵੀ ਤੁਸੀਂ ਭੁੱਕ ਸਕਦੇ ਹੋ ਪਸ਼ੂ ਦੇ ਮੂਹਰੇ, ਤੇ ਉੱਦਾਂ ਵੀ ਖਾ ਲੂਗਾ ਇਹ। ਤੇ ਇਹ ਚੀਜ਼ ਆਪਾਂ ਵਰਤ ਰਹੇ ਆ, ਬਹੁਤ ਵਧੀਆ ਰਿਜ਼ਲਟ ਆ, ਤੇ ਹਰੇਕ ਫੀਡ ਫੈਕਟਰੀ ਦੇ ਵਿੱਚੋਂ ਇਹ ਮਿਲ ਜਾਣਾ। ਤੇ ਇਹਦਾ ਤੁਸੀਂ ਨਾਂ ਵੀ ਦੇ ਸਕਦੇ ਹੋ ਕਿਸਾਨ ਦੋਸਤੋ, ਇਹਦਾ ਨਾਂ ਜੈਗਰੋ ਹੈ। ਤੇ ਜਿਹੜੀ ਮਰਜ਼ੀ ਫੀਡ ਫੈਕਟਰੀ ਦੇ ਵਿੱਚੋਂ ਜਾ ਕੇ ਤੁਸੀਂ ਵਿਟਾਮਿਨ H ਦਾ ਪਾਊਡਰ ਵੀ ਕਹਿ ਸਕਦੇ ਹੋ ਇਹਨੂੰ, ਤੇ ਤੁਹਾਨੂੰ ਇਹ ਪੈਕਟ ਦੇਣਗੇ। ਪੈਕਟ ਵੀ ਦੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਆ। ਤੇ ਆਪਾਂ ਇਸ ਗਾਂ ਨੂੰ ਚਾਰ ਰਹੇ ਆ, ਤੇ ਇਹ ਲਗਭਗ ਇਹਦਾ ਰਹਿ ਗਿਆ ਸੂਣ ਦੇ ਵਿੱਚ ਡੇਢ ਮਹੀਨਾ।
ਸਾਢੇ ਸੱਤ ਮਹੀਨਿਆਂ ਤੋਂ ਇਹ ਉੱਪਰ ਗੱਭਣ ਹੋ ਗਈ ਤੇ ਹੁਣ ਇਹਨੂੰ ਆਪਾਂ ਇਹ ਦੇਣਾ ਸਟਾਰਟ ਕਰ ਦਿੱਤਾ। ਤੇ ਜਦੋਂ ਪਸ਼ੂ ਆਪਾਂ ਡਰਾਈ ਕਰਦੇ ਆ, ਉਦੋਂ ਬਾਅਦ ਦੇ ਵਿੱਚ ਬਹੁਤ ਭਰਾ ਕੀ ਕਰਦੇ ਆ, ਖੁਰਾਕ ਬੰਦ ਕਰ ਦਿੰਦੇ ਆ ਪਸ਼ੂ ਦੀ। ਪਸ਼ੂ ਦੀ ਖੁਰਾਕ ਨਹੀਂ ਕਿਸਾਨ ਦੋਸਤੋ ਬੰਦ ਕਰਨੀ ਆਪਾਂ। ਫੇਰ ਉਹਦੇ ਵਿੱਚ ਜੇ ਆਪਾਂ ਖੁਰਾਕ ਬੰਦ ਕਰਦੇ ਆ ਤੇ ਪਸ਼ੂ ਜਿਹੜਾ ਆਪਣਾ ਕੋਈ ਵੀ ਮੱਝ ਗਾਂ ਗੀ ਕਮਜ਼ੋਰ ਹੋ ਜਾਂਦੀ ਹੈ। ਕਮਜ਼ੋਰ ਹੋਣ ਦੇ ਕਾਰਨ ਜੇਰ ਨਹੀਂ ਪੈਂਦੀ ਤੇ ਬਾਅਦ ਦੇ ਵਿੱਚ ਪਸ਼ੂ ਗੱਭਣ ਨਹੀਂ ਹੁੰਦਾ, ਇਹ ਦਿੱਕਤਾਂ ਪੈਂਦੀਆਂ ਹੈਗੀਆਂ। ਤੇ ਜੇ ਆਪਾਂ ਪਸ਼ੂ ਨੂੰ ਡਰਾਈ ਕਰਨ ਤੋਂ ਬਾਅਦ ਦੇ ਵਿੱਚ ਦੋ ਚਾਰ ਦਿਨ ਤੁਸੀਂ ਖੁਰਾਕ ਬੰਦ ਕਰ ਸਕਦੇ ਹੋ ਪਸ਼ੂ ਦੀ, ਉਸ ਤੋਂ ਬਾਅਦ ਦੇ ਵਿੱਚ ਉਹਨੂੰ ਹਰੇਕ ਚੀਜ਼ ਦਿਓ। ਜਿਵੇਂ ਕਿ ਤੁਸੀਂ ਫੀਡ ਆ, ਫੀਡ ਦੀ ਮਾਤਰਾ ਜ਼ਰੂਰ ਦੇਣੀ ਆਪਾਂ ਤਿੰਨ ਕਿਲੋ ਤੋਂ ਲੈ ਕੇ ਤਿੰਨ ਕਿਲੋ, ਸਾਢੇ ਤਿੰਨ ਕਿਲੋ, ਚਾਰ ਕਿਲੋ ਜ਼ਰੂਰ ਦੋਨੇ ਟਾਈਮ ਫੀਡ ਵੀ ਦੇਣੀ ਆ ਪਸ਼ੂ ਨੂੰ। ਤੇ ਨਾਲ ਉਹਦੇ ਖੁਰਾਕ ਤੋਂ ਮਿਨਰਲ ਮਿਕਸਚਰ ਇਹ ਵੀ ਪਸ਼ੂ ਨੂੰ ਦੇਣਾ ਹੀ ਦੇਣਾ ਡੇਲੀ। ਤੇ ਨਾਲ ਇਸ ਤਰ੍ਹਾਂ ਜਿਵੇਂ ਵਿਟਾਮਿਨ H ਦੇ ਇਹਦੇ 'ਚ ਸਾਰੇ ਵਿਟਾਮਿਨ ਹੈ, ਪਸ਼ੂ ਨੂੰ ਕੋਈ ਵੀ ਘਾਟ ਨਹੀਂ ਪੈਂਦੀ ਹੈਗੀ। ਜੇ ਪਸ਼ੂ ਨੂੰ ਆਪਣੇ ਨੂੰ ਕੋਈ ਵੀ ਘਾਟ ਨਾ ਹੋਈ ਤਾਂ ਜੇਰ ਵੀ ਜਿਹੜੀ ਸਹੀ ਪਊਗੀ ਪਸ਼ੂ ਦੀ ਤੇ ਬਾਅਦ ਦੇ ਵਿੱਚ ਗੱਭਣ ਵੀ ਜਿਹੜਾ ਪਸ਼ੂ ਸਹੀ ਹੋਊਗਾ। ਤੇ ਇਹਨੂੰ ਜਦੋਂ ਵੀ ਆਪਣਾ ਪਸ਼ੂ ਡਰਾਈ ਕਰਤਾ ਤੁਸੀਂ, ਡਰਾਈ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਡਰਾਈ ਫੀਡ ਦਾ ਵੀ ਗੱਟਾ ਪਾ ਸਕਦੇ ਹੋ, ਗੱਟਾ ਜਾਂ ਦੋ ਗੱਟੇ। ਤੇ ਜਦੋਂ ਰਹਿ ਗਏ ਪਸ਼ੂ ਦੇ ਆਪਣੇ ਦੇ ਵੀਹ ਦਿਨ ਸੂਣ ਦੇ ਵਿੱਚ, ਤੇ ਉਦੋਂ ਇਹਨੂੰ ਟਰਾਰੇਸ਼ਨ ਟਰਾਰੇਸ਼ਨ ਫੀਡ ਜ਼ਰੂਰ ਚਾਰਨੀ ਆ ਆਪਣੇ ਪਸ਼ੂ ਨੂੰ। ਤੇ ਇਹਦੇ ਵਿੱਚ ਜਿਹੜੇ ਸਾਰੇ ਤੱਤ ਹੁੰਦੇ ਹੈਗੇ ਆ, ਤੇ ਫਿਰ ਕੋਈ ਵੀ ਦਿੱਕਤ ਨਹੀਂ ਆਉਂਦੀ ਪਸ਼ੂ ਦੇ ਸੂਣ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜੇ ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਤੇ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।